ਪਿਛਲੇ ਦਿਨੀ ਰੂਪਨਗਰ ਵਿਖੇ ਦੋ ਨਿੱਜੀ ਹਸਪਤਾਲਾਂ ਦੇ ਵਿੱਚ ਇੱਕ ਨਵ ਜਨਮੇ ਬੱਚੇ ਦਾ ਇਲਾਜ ਚੱਲਦਾ ਹੈ ਅਤੇ ਬੱਚੇ ਦੀ ਮੌਤ ਹੋ ਜਾਂਦੀ ਹੈ ਅਤੇ ਉਸ ਤੋਂ ਬਾਅਦ ਧਰਨਾ ਪ੍ਰਦਰਸ਼ਨ ਹੋਣਾ ਸ਼ੁਰੂ ਹੋ ਜਾਂਦਾ ਹੈ। ਧਰਨਾ ਪ੍ਰਦਰਸ਼ਨ ਕਰਨ ਵਾਲੇ ਅਤੇ ਹਸਪਤਾਲ ਦੇ ਪ੍ਰਬੰਧਕਾਂ ਦਾ ਝਗੜਾ ਪੁਲਿਸ ਤੋਂ ਬਾਅਦ ਅਦਾਲਤ ਤੱਕ ਪਹੁੰਚ ਚੁੱਕਾ ਹੈ ਅਤੇ ਇਸ ਮਾਮਲੇ ਦੇ ਨਾਲ ਸੰਬੰਧਿਤ ਧਰਨੇ ਅਤੇ ਪ੍ਰੈਸ ਕਾਨਫਰੰਸ ਆਦਿ ਦੀ ਵੀਡੀਓ ਸੋਸ਼ਲ ਮੀਡੀਆ ਤੇ ਚੱਲਣ ਤੋਂ ਬਾਅਦ ਉਹਨਾਂ ਪੋਸਟਾਂ ਦੇ ਉੱਪਰ ਦੋ ਧਿਰਾਂ ਦੇ ਵੱਲੋਂ ਕਮੈਂਟਬਾਜ਼ੀ ਦਾ ਸਿਲਸਿਲਾ ਵੀ ਸ਼ੁਰੂ ਹੋ ਜਾਂਦਾ ਹੈ ਅਤੇ ਦੋਵੇਂ ਧਿਰਾਂ ਆਪਸ ਵਿੱਚ ਉਲਝ ਗਈਆਂ ਹਨ। ਉਹਨਾਂ ਦਾ ਮਾਮਲਾ ਵੀ ਹੁਣ ਪੁਲਿਸ ਤੱਕ ਪਹੁੰਚ ਚੁੱਕਾ ਹੈ ਅਤੇ ਹੁਣ ਇਸ ਮਾਮਲੇ ਦੇ ਵਿੱਚ ਕਮੈਂਟ ਕਰਨ ਵਾਲੀ ਇੱਕ ਧਿਰ ਗਿੰਨੀ ਜੋਲੀ ਅਤੇ ਗੁਰਵਿੰਦਰ ਜੱਗੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਆਓ ਸੁਣਦੇ ਹਾਂ ਕਿ ਉਹ ਕੀ ਕਹਿ ਰਹੇ ਹਨ।
ਦੇਖੋ ਜੀ, ਮੈਂ ਇਹੀ ਕਹਿਣਾ ਚਾਹੁੰਦਾ ਵੀ ਮੈਂ ਕਿਸੇ ਨੂੰ ਪਰਸਨਲੀ ਕੋਈ ਟਾਰਗੇਟ ਨਹੀਂ ਕੀਤਾ, ਨਾ ਮੈਂ ਕਿਸੇ ਦੇ ਬਾਰੇ ਕਿਹਾ, ਨਾ ਮੈਂ ਕਿਸੇ ਨੂੰ ਵਿੱਚ ਟੈਗ ਕੀਤਾ ਕਮੈਂਟ ਦੇ ਵਿੱਚ। ਠੀਕ ਹੈ ਜੀ, ਵੀ ਕਿਉਂ ਪਤਾ ਨਹੀਂ ਕਿਉਂ ਇਹ ਜਾਣ ਕੇ ਆਪਣੇ ਤੇ ਗੱਲ ਲੈ ਕੇ ਕੋਈ ਪੁਰਾਣੀ ਇਹ ਖੁੰਦਕ ਕੱਢ ਰਹੇ ਆ ਕਿਆ, I don't know. ਆਪਣਾ ਤਾਂ ਜੀ ਸਿੰਪਲ ਜਿਹਾ ਫੰਡਾ, ਜਿੱਦਾਂ ਕੱਲ ਬੀਬੀ ਆਈ ਆ, ਅਸੀਂ ਤਾਂ ਕਹਿੰਦੇ ਸੋ ਕਿਉ ਮੰਦਾ ਆਖੀਏ ਜਿੱਤ ਜੰਮਿਆ ਰਾਜਾਨ। ਅਸੀਂ ਨਿਤਨੇਮੀ ਬੰਦੇ ਆ ਜੀ, ਅਸੀਂ ਕਾਰੋਬਾਰ ਕਰਨ ਵਾਲੇ ਬੰਦੇ ਆ। ਸਾਡੇ ਕੋਲ ਰੋਜ਼ ਸੈਂਕੜੇ ਧੀਆਂ ਭੈਣਾਂ ਆਉਂਦੀਆਂ, ਅਸੀਂ ਕਦੇ ਕਿਸੇ ਨੂੰ ਜੀ ਤੋਂ ਬਿਨਾਂ ਗੱਲ ਵੀ ਨਹੀਂ ਕੀਤੀ ਜੀ। ਮੈਂ ਕਹਿੰਦਾ ਜੀ ਬੱਚੇ ਦੀ ਡੈਥ ਹੋਈ ਹੈ, ਅਸੀਂ ਕਹਿੰਦੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਬੱਚੀ ਦੀ ਆਤਮਾ ਨੂੰ ਸ਼ਾਂਤੀ ਮਿਲੇ ਤੇ ਜੋ ਵੀ ਇਹਦੇ 'ਚ ਕਸੂਰਵਾਰ ਹੈ, ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ, ਜਿਹੜਾ ਕਸੂਰਵਾਰ ਆ ਉਹਨੂੰ ਸਜ਼ਾ ਮਿਲ ਜਾਣੀ ਜਿਹਦੇ 'ਚ। ਮੈਂ ਜਿੱਦਾਂ ਫੇਸਬੁੱਕ ਤੇ ਪੋਸਟ ਚੱਲਦੀ ਸੀ, ਇੱਕ ਪੋਸਟ ਚੱਲਦੀ ਸੀ, ਉਹਦੇ 'ਚ ਮੈਂ ਕਮੈਂਟ ਕਰਿਆ, ਮੈਂ ਮੁੱਕਰਦਾ ਨਹੀਂ ਆ। ਚਲੋ ਮੈਂ ਕਮੈਂਟ ਜਦ ਮੈਨੂੰ ਲੱਗਿਆ ਕਿਸੇ ਦੀ ਭਾਵਨਾਵਾਂ ਨੂੰ ਜਾਂ ਮੇਰੇ ਤੇ ਕੋਈ, ਮੈਂ ਕਮੈਂਟ ਡਿਲੀਟ ਵੀ ਕਰਿਆ ਵੀ ਚੱਲ ਕੋਈ ਗੱਲ ਨਹੀਂ। ਮੈਂ ਇੱਕ ਸਿੰਪਲ ਕਮੈਂਟ ਕਰਿਆ ਸੀ ਗੈਂਗ ਰਨ, ਇੰਗਲਿਸ਼ 'ਚ ਲਿਖਿਆ ਜੀ gang, G N G gang, R U N run. ਇਹਦੇ 'ਚ ਕਿਸੇ ਦਾ ਮੈਂ ਨਾਮ ਨਹੀਂ ਲਿਆ ਜੀ, ਕਿਸੇ ਨੂੰ ਮੈਂ ਟਾਰਗੇਟ ਨਹੀਂ ਕਰਿਆ, ਪਰ ਪਤਾ ਨਹੀਂ ਕਿਉਂ ਕੱਲ ਮੈਨੂੰ ਮੀਡੀਆ ਦੇ ਮਾਧਿਅਮ ਰਾਹੀਂ ਪਤਾ ਲੱਗਿਆ, ਤੁਹਾਡੇ ਸਾਥੀਆਂ ਰਾਹੀਂ ਪਤਾ ਲੱਗਿਆ ਵੀ ਕਿਸੇ ਇੱਕ ਗਰੁੱਪ ਨੇ ਮੇਰੀ ਜਾ ਕੇ ਕੰਪਲੇਂਟ ਕੀਤੀ ਹੈ ਮਾਨਯੋਗ ਐਸਐਸਪੀ ਸਾਹਿਬ ਕੋਲ, ਤਾਂ ਮੈਂ ਅੱਜ ਆਪਣਾ ਪੱਖ ਰੱਖਣ ਤੁਹਾਡੇ ਰੂਬਰੂ ਹੋਇਆ। ਦੇਖੋ ਜੀ, ਮੈਂ ਬਿਲਕੁਲ ਆਹ ਦੋ ਲਫ਼ਜ਼ੀ ਸ਼ਬਦ ਲਿਖਿਆ ਗੈਂਗ ਰਨ। ਹੋ ਸਕਦਾ ਮੈਂ ਇਹਨਾਂ ਨੇ ਆਪਣੇ ਦੀ ਗੱਲ ਕਿਉਂ ਲੈ ਲਈ, ਹੋ ਸਕਦਾ ਮੈਂ ਜਿਹੜੇ ਡਾਕਟਰੀ ਪੇਸ਼ੇ 'ਚ ਅੱਜ ਕੱਲ੍ਹ ਇੰਨੀਆਂ ਕੰਪਲੇਂਟਾਂ ਨੇ, ਹੋ ਸਕਦਾ ਉਹਦੇ ਬਾਰੇ ਲਿਖਿਆ ਹੋਵੇ, ਪਰ ਪਤਾ ਨਹੀਂ ਕਿਉਂ ਇਹਨਾਂ ਨੇ ਗੱਲ ਆਪਣੇ ਤੇ ਲੈ ਲਈ। ਕਿਸੇ ਦੇ ਖਿਲਾਫ ਨਹੀਂ, ਮੈਂ ਤਾਂ ਜਸਟ ਆਪਣੀ ਫੇਸਬੁੱਕ ਕਹਿ ਲਓ ਜਾਂ ਸੋਸ਼ਲ ਮੀਡੀਆ ਇੱਕ ਆਜ਼ਾਦ ਪਲੇਟਫਾਰਮ ਹੈ, ਹਰੇਕ ਬੰਦਾ ਆਪਣੇ ਵਿਚਾਰ ਪ੍ਰਗਟ ਕਰ ਸਕਦਾ। ਜਾਂ ਤਾਂ ਹੋਵੇ ਵੀ ਅਸੀਂ ਕਿਸੇ ਨੂੰ ਪਰਸਨਲੀ ਟਾਰਗੇਟ ਕੀਤਾ ਕਿਸੇ ਦਾ ਨਾਮ ਲੈ ਕੇ ਜਾਂ ਕੁਝ ਹੋਰ। ਇੰਗਲਿਸ਼ ਦਾ ਲਫ਼ਜ਼ ਹੈ ਗੈਂਗ ਰਨ, ਕੋਈ ਇਹ 'ਚ ਪੰਜਾਬੀ ਵਾਲੀ ਕੋਈ ਗੱਲ ਨਹੀਂ, ਇੰਗਲਿਸ਼ 'ਚ ਲਿਖਿਆ ਗਿਆ। ਮੈਨੂੰ ਨਹੀਂ ਲੱਗਦਾ ਵੀ ਕਿਸੇ ਨੂੰ ਇੱਥੇ ਕੋਈ ਇਤਰਾਜ਼ ਹੋਣਾ ਚਾਹੀਦਾ। ਮੀਡੀਆ ਅਦਾਰੇ ਦੀ ਪੋਸਟ ਹੈ ਜੀ, ਉੱਤੇ ਹਜ਼ਾਰਾਂ ਕਮੈਂਟ ਹੁੰਦੇ ਨੇ, ਕਿਸੇ ਦੇ ਵੱਧ ਕਮੈਂਟ ਹੁੰਦੇ, ਕਿਸੇ ਦੇ ਘੱਟ। ਤਾਂ ਇੱਕ ਮੀਡੀਆ ਅਦਾਰੇ ਦੀ ਪੋਸਟ ਹੈ ਜੀ ਇਹ। ਅਸੀਂ ਤਾਂ ਆਪਣਾ ਫਰਜ਼ ਸਮਝਦੇ ਹੋਏ ਅੱਜ ਤੁਹਾਡੇ ਰੂਬਰੂ ਹੋਏ ਆ ਜੀ। ਇਹਦੇ 'ਚ ਗਲਤ ਕੀ ਲਿਖਿਆ ਜੀ?
ਹਰੇਕ ਬੰਦੇ ਦਾ ਆਪਣਾ ਹੱਕ ਹੈ ਜੀ ਬੋਲਣ ਦਾ।
ਤੁਸੀਂ ਗੈਂਗ ਰਨ ਕਿਹਾ ਕਿਹਨੂੰ?
ਮੈਂ ਕਿਸੇ ਨੂੰ ਨਹੀਂ ਕਿਹਾ ਜੀ, ਮੈਂ ਤਾਂ ਜਿਹੜਾ ਸਮਾਜ 'ਚ ਜੋ ਚੱਲ ਰਿਹਾ ਉਹ ਸਮਾਜ ਬਾਰੇ ਕਿਹਾ ਜੀ, ਮੈਂ ਕਿਸੇ ਨੂੰ ਨਹੀਂ ਕਿਹਾ। ਉਹ ਇੱਕ ਅਹ, ਇਹ ਹੈਗੇ ਨੇ ਗਰੁੱਪ, ਇਹਨਾਂ ਨੇ ਕੰਪਲੇਂਟ ਦਿੱਤੀ ਹੈ ਜੀ। ਬਾਕੀ ਮੈਨੂੰ ਪ੍ਰਸ਼ਾਸਨ ਤੇ ਪੂਰਾ ਭਰੋਸਾ ਜੀ, ਜੋ ਵੀ ਕਾਰਵਾਈ ਹੋਊਗੀ, ਜਿੱਥੇ ਵੀ ਸਾਨੂੰ ਸੱਦਣਗੇ ਜ਼ਰੂਰ ਜਾਵਾਂਗੇ। ਮੈਨੂੰ ਮਾਣਯੋਗ ਪ੍ਰਸ਼ਾਸਨ ਤੇ ਪੂਰਾ ਭਰੋਸਾ, ਮੈਨੂੰ ਆਪਣੇ ਮੀਡੀਆ ਅਦਾਰੇ ਤੇ ਪੂਰਾ ਭਰੋਸਾ, ਕਿਉਂਕਿ ਸਮਾਜ ਦਾ ਇਹ ਚੌਥਾ ਸਤੰਭ ਮੀਡੀਆ ਅਦਾਰੇ ਨੂੰ ਕਿਹਾ ਗਿਆ।
ਨਹੀਂ, ਨਿਚੋੜ ਇਹ ਹੈ ਭਾਜੀ, ਮੈਂ ਨਿਚੋੜ ਨਹੀਂ ਕੱਢ ਸਕਦਾ। ਮੈਂ ਤਾਂ ਉਸ ਭੈਣ ਨੂੰ ਪੁੱਛਣਾ ਚਾਹੁੰਦਾ ਕਿ ਭੈਣੇ, ਮੈਂ ਤੈਨੂੰ ਜ਼ਿੰਦਗੀ 'ਚ ਕਦੀ ਚੰਗਾ ਮਾੜਾ ਕਮੈਂਟ, ਕਦੀ ਤੂੰ ਮੈਨੂੰ ਮਿਲੀ ਹੋਵੇਂ, ਮੈਂ ਤੈਨੂੰ ਮਾੜਾ ਲਫ਼ਜ਼ ਬੋਲਿਆ ਹੋਵੇ, ਤੇਰੇ ਵੱਲ ਦੇਖਿਆ ਹੋਵੇ, ਕੁਝ ਕਿਹਾ ਹੋਵੇ ਤੈਨੂੰ, ਤੂੰ ਮੇਰਾ ਨਾਂ ਭੈਣੇ ਕਿੱਦਾਂ ਲਿਆ? ਬਸ ਮੈਂ ਤਾਂ ਉਸ ਭੈਣ ਨੂੰ ਕਹਿੰਦਾ ਕਿ ਤੂੰ ਮੇਰੀ ਭੈਣੇ ਨਾਂ ਕਿੱਦਾਂ ਲੈਤਾ। ਬਸ ਇਸ ਗੱਲ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਜੇ ਬੱਚੇ ਦੀ ਮੌਤ ਹੋਈ, ਬੜੀ ਮਾੜੀ ਘਟਨਾ ਹੈ ਤੇ ਅ, ਉਹਦੀ ਪਰਮਾਤਮਾ ਜਿਹਦੇ ਜਿਹੜਾ ਵੀ ਕਸੂਰਵਾਰ ਹੋਏ ਉਹਨੂੰ ਪਰਮਾਤਮਾ ਸਜ਼ਾ ਦੇਵੇ, ਜ਼ਰੂਰ ਦੇਵੇ, ਕਾਨੂੰਨ ਵੀ ਦੇਵੇ ਤੇ ਪਰਮਾਤਮਾ ਵੀ ਦੇਵੇ। ਅਸੀਂ ਇਸ ਚੀਜ਼ 'ਚ ਨਹੀਂ ਪੈਂਦੇ ਕਿ ਕਿਹਦਾ ਕਸੂਰ ਹੈ, ਕਿਹਦਾ ਨਹੀਂ ਹੈ, ਬਿਲਕੁਲ ਇਸ ਚੀਜ਼ 'ਚ ਨਹੀਂ ਪੈਂਦੇ। ਮੈਂ ਤਾਂ ਸਿਰਫ ਇਹ ਦੋ ਅਕਸ਼ਰ ਕਹਿਣ ਆਇਆ ਕਿ ਇੱਕ ਭੈਣ ਨੇ ਮੇਰਾ ਕੱਲ੍ਹ ਨਾਮ ਲਿਆ, ਮੈਂ ਉਹ ਭੈਣ ਦੀ ਕਦੀ ਸ਼ਕਲ ਨਹੀਂ ਦੇਖੀ, ਨਾਮ ਨਹੀਂ ਜਾਣਦਾ, ਉਹਨੇ ਮੇਰਾ ਵੀ ਨਾਮ ਲਿਆ ਵਿੱਚ ਬੋਲਣ ਲੱਗੇ ਜੱਗੀ ਬੂਟ ਹਾਊਸ। ਇਹ ਕਿਸੇ ਨੂੰ ਹੋਰ ਨੂੰ ਖੁੰਦਕ ਸੀ ਮੇਰੇ ਨਾਲ, ਕਿਉਂਕਿ ਪਹਿਲਾਂ ਉਹਦੇ ਮਾਤਾ ਜੀ ਮੇਰੀ ਘਰ ਵਾਲੀ ਨੇ ਹਰਾਏ, ਫਿਰ ਮੇਰੀ ਭੈਣ ਨੇ ਉਹਨੂੰ ਹਰਾਇਆ ਤੇ ਉਹ ਹੁਣ ਐਮਸੀ ਬਣਨਾ ਚਾਹੁੰਦੇ ਸੀਗੇ। ਤੇ ਮੈਂ ਨਹੀਂ ਕਹਿੰਦਾ ਉਹਨੂੰ ਕੁਝ ਵੀ, ਚਲੋ ਪਰਮਾਤਮਾ ਕਰੇ ਤਰੱਕੀ ਕਰੇ ਉਹ, ਉਹਦੇ ਵੀ ਖੁਆਇਸ਼ ਹੈਗੀ ਆ। ਪਰ ਸਾਨੂੰ ਚਾਲੀ ਸਾਲ ਹੋ ਗਏ ਜੀ ਰਾਜਨੀਤੀ ਕਰਦੇ ਨੂੰ। ਮੈਂ ਸਰਕਾਰੀ ਮੈਂਬਰ ਰਿਹਾ, ਕੌਂਸਲਰ ਰਿਹਾ, ਵੂਮਨ ਸੈੱਲ ਦਾ ਸਰਕਾਰੀ ਇੱਕ ਕਿਸਮ ਦਾ ਜੱਜ ਹੁੰਦਾ, ਮੈਂ ਉਹ ਵੀ ਰਿਹਾ ਜੀ, ਹਿਊਮਨ ਰਾਈਟਸ ਦਾ ਪੰਜਾਬ ਦਾ ਪ੍ਰਧਾਨ ਰਿਹਾ। ਹੁਣ ਮੈਂ ਇਸ ਟਾਈਮ ਉਹ ਆਪਣਾ ਸੈਕਟਰੀ ਹੈ ਪੰਜਾਬ ਦਾ ਪੁਲਿਸ ਦਾ, ਰੋਪੜ ਦਾ ਸਾਂਝ ਕੇਂਦਰ ਦਾ ਸੈਕਟਰੀ ਵੀ ਹੈ। ਐਨੇ ਅਸੀਂ ਲੇਡੀਜ਼ ਨਾਲ ਜੁੜੇ ਰਹੇ ਅੱਜ ਤੱਕ। ਅਸੀਂ ਚਾਲੀ ਸਾਲ ਕਰੀ ਇਹ ਜੀ ਕਰਦੇ ਰਹੇ ਰਾਜਨੀਤੀ, ਚਾਲੀ ਸਾਲ ਸੇਵਾ ਕਰੀ ਲੋਕਾਂ ਦੀ, ਪਰ ਇਹ ਨਹੀਂ ਦੇਖਿਆ ਕਿ ਇਹਨਾਂ ਨੇ ਛੇ ਮਹੀਨੇ ਵਿੱਚ ਦਸ ਬੰਦਿਆਂ ਦੇ ਪਰਚੇ ਕਰਾਤੇ। ਅਸੀਂ ਅੱਜ ਤੱਕ ਲੋਕਾਂ ਦੇ ਫੈਸਲੇ ਕਰਾਏ, ਕਦੀ ਕਿਸੇ ਦੀ ਲੜਾਈ ਨਹੀਂ ਵਧਾਈ। ਮੇਰੀ ਉਹਨਾਂ ਨਾਲ ਕੋਈ ਖੁੰਦਕ ਨਹੀਂ ਹੈ, ਮੈਂ ਕਿਸੇ ਦੇ ਬਾਰੇ ਕੋਈ ਗਲਤ ਲਫ਼ਜ਼ ਨਹੀਂ ਬੋਲਦਾ। ਮੈਂ ਤਾਂ ਉਹ ਕਹਿੰਦਾ ਭੈਣ ਨੂੰ ਕਿ ਤੂੰ ਦੱਸ ਭੈਣੇ, ਮੈਂ ਤੈਨੂੰ ਕਦੀ ਚੰਗਾ ਮਾੜਾ ਕਿਹਾ ਹੋਵੇ, ਤੂੰ ਮੈਨੂੰ ਕਦੀ ਦੇਖਿਆ ਹੋਵੇ, ਮੈਂ ਤੈਨੂੰ ਕਦੀ ਮਿਲਿਆ ਹੋਵਾਂ, ਅੱਜ ਤੱਕ ਤੇਰੇ ਮੈਂ ਕਿਤੇ ਰਸਤੇ 'ਚ ਆਇਆ ਹੋਵਾਂ ਜਾਂ ਕੋਈ ਕੋਈ ਹੋਵੇ ਗੱਲਬਾਤ ਤਾਂ ਤਾਂ ਤੂੰ ਕਹਿ। ਕੱਲ੍ਹ ਉਹ ਕਹਿ ਰਹੀ ਕਿ ਜੱਗੀ ਬੂਟਾਂ ਵਾਲਾ ਵੀ ਵਿੱਚੇ ਹੈ। ਮੈਂ ਉਸ ਭੈਣ ਦਾ ਜਵਾਬ ਦੇ ਰਿਹਾ ਕਿ ਭੈਣੇ, ਮੈਂ ਤੈਨੂੰ ਕਦੀ ਕੁਛ ਨਹੀਂ ਕਿਹਾ, ਕਦੀ ਵੀ ਕਿਸੇ ਨੂੰ ਕੁਛ ਨਹੀਂ ਕਿਹਾ, ਮੈਂ ਨਹੀਂ ਕਦੀ ਪਹਿਲ ਕੀਤੀ, ਨਾ ਕਦੀ ਕੁਛ ਨੂੰ ਕਿਹਾ। ਮੇਰੇ ਕੋਲ ਆਏ ਦੋ ਵਾਰੀ, ਤਿੰਨ ਵਾਰੀ ਮੇਰੀ ਸ਼ਾਪ ਤੇ ਆਏ, ਮੇਰੀ ਮਿੰਨਤਾਂ ਕਰੀਆਂ ਕਿ ਭਾਜੀ ਤੁਸੀਂ ਇਸ ਵਾਰੀ ਇਲੈਕਸ਼ਨ ਨਾ ਖੜੋ, ਮੈਂ ਖੜਨਾ। ਮੈਂ ਕਿਸੇ ਕੋਲ ਨਹੀਂ ਗਿਆ ਮਿੰਨਤਾਂ ਕਰਨ, ਮੇਰੇ ਕੋਲ ਆਏ ਤਿੰਨ ਵਾਰੀ ਇਹ ਸਾਰਾ ਪਰਿਵਾਰ, ਮੈਂ ਕਿਸੇ ਦੀ ਮਿੰਨਤਾਂ ਕਰਨ ਨਹੀਂ ਗਿਆ।